ਸਵਾਗਤ ਹੈ ਤੁਹਾਡਾ YouTube channel Brar Jersey Farm Jaito ਤੇ। ਅੱਜ ਤੁਹਾਨੂੰ ਬਾਈ ਜੀ ਇੱਕ ਦੂਜਾ ਸੂਆ ਐਚ ਐਫ ਵੈੜ ਦਿਖਾਉਣੇ ਆ, ਜਿਹਨੇ ਬਈ ਪਹਿਲੇ ਸੂਏ ਵੀਹ ਲੀਟਰ ਦੁੱਧ ਪਾਇਆ, ਦੂਜਾ ਸੂਆ ਸੂਗੀ ਜਾਣਾ। ਤਿਆਰੀ ਵੱਛੀ ਨੇ ਬਹੁਤ ਸੋਹਣੀ ਕੀਤੀ ਹੈ ਜੀ, ਚੈੱਕ ਕਰ ਸਕਦੇ ਹੋ ਤਿਆਰੀ। ਗੁਲਾਬੀ ਥਣ ਆ ਜੀ, ਮੁੱਠੀ ਮੁੱਠੀ ਦੇ ਅਜੇ ਵਲ ਢਿੱਲਾਂ ਪੰਜਾਂ ਜੀ, ਚਾਰ ਪੰਜ ਦਿਨ ਲੈ ਜਾਣੇ ਸੂਣ ਚ ਨੇ। ਤੋਰ ਕੇ ਦਿਖਾਉਣੇ ਜੀ। ਬਾਕੀ ਆਪਣਾ ਵੀ ਚੰਗੀਆਂ ਵੱਛੀਆਂ ਲੈਣ ਲਈ ਚੈਨਲ ਸਬਸਕ੍ਰਾਈਬ ਕਰ ਲਓ ਜੀ। ਸ਼ਹਿਰ ਆਪਣਾ ਜੈਤੋ ਆ ਜੀ, ਜ਼ਿਲ੍ਹਾ ਫਰੀਦਕੋਟ ਆ। ਵੱਛੀ ਦਾ ਕੱਦ ਵਜਨ ਚੈੱਕ ਕਰੋ ਜੀ, ਬਹੁਤ ਵੱਡੇ ਕੱਦ ਕਾਠ ਵਾਲੀ ਹੈ, ਪੂਰਾ ਵਜਨ ਆ ਜੀ। ਦੂਜਾ ਸੂਆ ਸੂਗੀ ਬਾਈ, ਇਹਦੇ ਨਾਲ ਐਤਕੀਂ ਚੌਵੀ ਪੱਚੀ ਲੀਟਰ ਦੁੱਧ ਪਾ ਦੇਣਾ ਬਾਈ ਇਹਨੇ। ਬਹੁਤ ਠੰਡੀ ਵੱਛੀ ਆ, ਐਚ ਐਫ ਆ ਪਿਓਰ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਜੀ, ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।